ਕਈਆਂ ਦੇ ਜੇ ਰਿਸ਼ਤੇ ਵਗੈਰਾ ਹੁੰਦੇ ਨੇ, ਵਿਆਹ ਹੁੰਦੇ ਨੇ, ਉਹਨਾਂ 'ਚ ਵੀ ਕਾਫੀ ਇਸ਼ੂ ਆ ਜਾਂਦੇ ਨੇ ਮੁੰਡੇ ਕੁੜੀਆਂ ਦੇ ਮੋਟਾਪੇ ਨੂੰ ਲੈ ਕੇ।
ਆਉਂਦੇ ਆ ਜੀ, ਸਾਡੇ ਕੋਲ ਇੱਦਾਂ ਦੇ ਕੇਸ ਵੀ ਬਹੁਤ ਆਉਂਦੇ ਆ ਕਿ ਜਿਹੜੇ ਬੱਚਿਆਂ ਦੇ ਮਤਲਬ ਵਿਆਹ ਨਹੀਂ ਹੁੰਦੇ, ਖਾਸ ਕਰ ਲੇਡੀਜ਼ ਦੇ ਵਿੱਚ, ਕੁੜੀਆਂ ਦੇ ਵਿੱਚ ਵੀ ਇਹ ਦਿੱਕਤ ਆਉਂਦੀ ਆ ਔਰ ਮੁੰਡਿਆਂ ਦੇ ਵਿੱਚ ਵੀ ਇਹ ਦਿੱਕਤ ਆਉਂਦੀ ਹੈ।
ਸਾਡਾ ਮਕਸਦ ਇਹ ਹੈ ਕਿ ਵੀ ਤੁਹਾਨੂੰ ਅਸੀਂ ਜਿਹੜੀ ਚੀਜ਼ ਆ ਉਹਦਾ ਟਾਈਮਿੰਗ ਦੱਸਾਂਗੇ, ਤੁਹਾਡੀ ਬੋਡੀ ਨੂੰ ਕਿਹੜੀ ਚੀਜ਼ ਦੀ ਲੋੜ ਆ, ਤੁਸੀਂ ਕਿੰਨੀ ਲੈਣੀ ਆ, ਤੁਹਾਡੀ ਬੋਡੀ ਨੂੰ ਪਾਣੀ ਕਿੰਨਾ ਚਾਹੀਦਾ, ਉਹ ਚੀਜ਼ਾਂ ਨੂੰ ਅਸੀਂ ਮੈਨੇਜ ਕਰਕੇ, ਸੈੱਟ ਕਰਕੇ, ਤੁਹਾਡੀ ਡਾਈਟ ਨੂੰ ਸਹੀ ਕਰਕੇ, ਤੁਹਾਡੀਆਂ ਖਾਣ ਪੀਣ ਦੀਆਂ ਆਦਤਾਂ ਨੂੰ ਸੁਧਾਰ ਕੇ ਹੀ ਤੁਹਾਡਾ ਮੋਟਾਪਾ ਘਟਾਇਆ ਜਾਊਗਾ ਵਿਦ ਤੁਹਾਡੇ ਨਿਊਟ੍ਰੀਸ਼ਨ ਤੇ ਹੋਮ ਡਾਈਟ ਦੇ ਨਾਲ ਨਾਲ। ਕਈ ਲੋਕ ਡਰ ਜਾਂਦੇ ਨੇ ਕਿ ਵੀ ਸਾਨੂੰ ਡਾਈਟ ਦੇਣਗੇ, ਪਤਾ ਨਹੀਂ ਡਾਈਟ ਦੇ ਵਿੱਚ ਕੀ ਚੀਜ਼ ਐਡ ਕਰ ਦੇਣਗੇ ਇਹ, ਪਰ ਨਹੀਂ, ਉਹ ਸਿਰਫ ਤੁਹਾਡੀ ਘਰ ਦੀ ਹੀ ਰਸੋਈ ਦੇ ਵਿੱਚੋਂ ਹੋਊਗਾ ਤੇ 40% ਸਾਡਾ ਨਿਊਟ੍ਰੀਸ਼ਨ, 60% ਸਾਡੀ ਹੋਮ ਡਾਈਟ ਹੋਊਗੀ ਜੀ। ਇਹਦੇ ਅਕੋਰਡਿੰਗ ਹੀ ਤੁਹਾਨੂੰ ਸਾਰਾ weight loss ਦਾ ਪ੍ਰੋਸੈਸ ਦਿੱਤਾ ਜਾਊਗਾ ਜੀ। ਕਿ ਕਈ ਲੋਕ ਇਹ ਸੋਚਣਗੇ ਵੀ ਸ਼ਾਇਦ ਇਹ ਹਰਬਲ ਦਾ ਪ੍ਰੋਡਕਟ ਤਾਂ ਨਹੀਂ ਗਾ ਵੀ ਨਿਊਟ੍ਰੀਸ਼ਨ ਕਰ ਰਹੇ ਨੇ। ਨਹੀਂ, ਇਹ ਹਰਬਲ ਦਾ ਪ੍ਰੋਡਕਟ ਨਹੀਂ ਹੈਗਾ ਜੀ, ਸਾਡਾ ਆਪਣਾ ਤਿਆਰ ਕਰਵਾਇਆ ਹੋਇਆ।
ਓਬੀਸਿਟੀ ਯਾਨੀ ਕਿ ਮੋਟਾਪਾ। ਮੋਟਾਪਾ ਕਈ ਵਾਰ ਅਭਿਸ਼ਾਪ ਬਣ ਜਾਂਦਾ ਹੈ। ਅੱਜ ਕੱਲ੍ਹ ਦੇ ਤੇਜ਼ ਤਰਾਰ ਯੁੱਗ ਦੇ ਵਿੱਚ, ਫਾਸਟ ਮੂਵਿੰਗ ਵਰਲਡ ਦੇ ਵਿੱਚ ਤੁਹਾਨੂੰ ਲੋਕਾਂ ਨਾਲ ਕੰਪੀਟ ਕਰਨਾ ਪੈਂਦਾ ਹੈ ਤੇ ਜੇਕਰ ਤੁਹਾਡਾ ਆਪਣਾ ਹੀ ਵਜ਼ਨ ਲੋੜ ਤੋਂ ਵੱਧ ਹੋਊਗਾ, ਸਰੀਰ ਭਾਰਾ ਹੋਊਗਾ, ਤਾਂ ਤੁਹਾਨੂੰ ਜ਼ਿੰਦਗੀ ਭਾਰੀ ਲੱਗਣ ਲੱਗ ਜਾਂਦੀ ਹੈ। ਸ਼ਾਇਦ ਇਸੀ ਮੋਟਾਪੇ ਤੋਂ, ਓਬੀਸਿਟੀ ਤੋਂ ਛੁਟਕਾਰਾ ਪਾਉਣ ਦਾ ਜ਼ਿੰਮਾ ਕੁਝ ਲੋਕਾਂ ਨੇ ਚੱਕਿਆ ਹੋਇਆ। ਅੱਜ ਉਹਨਾਂ ਕੋਲ ਹੀ ਬੈਠੇ ਹਾਂ ਤੇ ਜਾਣਦੇ ਹਾਂ ਕਿ ਆਖਿਰ ਮੋਟਾਪਾ ਹੁੰਦਾ ਕਿਉਂ ਹੈ, ਇਹਦੇ ਕਾਰਨ ਕੀ ਨੇ ਤੇ ਇਹਦੇ ਅੱਗੇ ਜਾ ਕੇ ਹੱਲ ਕੀ ਹੋ ਸਕਦੇ ਆ। ਜੀ ਹਾਂ, ਨਿਊਟ੍ਰੀਸ਼ਨਿਸਟ ਜਾਂ ਕਹੀਏ ਕਿ ਨਿਊਟ੍ਰੀਸ਼ਨ ਦੇ ਮਾਹਿਰ ਸਾਡੇ ਕੋਲ ਮੌਜੂਦ ਨੇ ਅਮਨ ਜੀ। ਅਮਨ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ।
ਧੰਨਵਾਦ ਜੀ।
ਇਹ ਮੋਟਾਪਾ, ਇਹ ਓਬੀਸਿਟੀ, ਇਹ ਆਖਿਰ ਹੁੰਦੀ ਕੀ ਚੀਜ਼ ਹੈ?
ਸਰ, ਜਿਹੜਾ ਮੋਟਾਪਾ ਹੁੰਦਾ ਨਾ, ਇਹ ਆਪਣੀਆਂ ਆਦਤਾਂ, ਗਲਤ ਖਾਣਾ ਪੀਣਾ ਹੁੰਦਾ। ਜਦੋਂ ਕਿ ਆਪਾਂ ਫਾਸਟ ਫੂਡ ਖਾਂਦੇ ਹਾਂ, ਕਈ ਲੋਕਾਂ ਨੂੰ ਕਹਿੰਦੇ ਕਿ ਟਾਈਮ ਹੀ ਨਹੀਂ ਹੈਗੀ ਸਾਡੇ ਕੋਲ। ਸਿਰਫ ਖਾਣ ਪੀਣ ਦੀਆਂ ਆਦਤਾਂ ਨੂੰ ਸਹੀ ਕਰਨਾ ਸਾਡਾ ਮਕਸਦ ਇਹ ਹੈ ਕਿ ਵੀ ਤੁਹਾਨੂੰ ਅਸੀਂ ਜਿਹੜੀ ਚੀਜ਼ ਆ ਉਹਦਾ ਟਾਈਮਿੰਗ ਦੱਸਾਂਗੇ, ਤੁਹਾਡੀ ਬੋਡੀ ਨੂੰ ਕਿਹੜੀ ਚੀਜ਼ ਦੀ ਲੋੜ ਆ, ਤੁਸੀਂ ਕਿੰਨੀ ਲੈਣੀ ਆ, ਤੁਹਾਡੀ ਬੋਡੀ ਨੂੰ ਪਾਣੀ ਕਿੰਨਾ ਚਾਹੀਦਾ, ਉਹ ਚੀਜ਼ਾਂ ਨੂੰ ਅਸੀਂ ਮੈਨੇਜ ਕਰਕੇ, ਸੈੱਟ ਕਰਕੇ, ਤੁਹਾਡੀ ਡਾਈਟ ਨੂੰ ਸਹੀ ਕਰਕੇ, ਤੁਹਾਡੀਆਂ ਖਾਣ ਪੀਣ ਦੀਆਂ ਆਦਤਾਂ ਨੂੰ ਸੁਧਾਰ ਕੇ ਹੀ ਤੁਹਾਡਾ ਮੋਟਾਪਾ ਘਟਾਇਆ ਜਾਊਗਾ ਵਿਦ ਤੁਹਾਡੇ ਨਿਊਟ੍ਰੀਸ਼ਨ ਤੇ ਹੋਮ ਡਾਈਟ ਦੇ ਨਾਲ ਨਾਲ।
ਬਿਲਕੁਲ ਠੀਕ ਹੈ।
ਹਾਂਜੀ।
ਨਾਲ ਸਾਡੇ ਪ੍ਰੀਤ ਜੀ ਮੌਜੂਦ ਨੇ। ਪ੍ਰੀਤ ਜੀ, ਆਫਟਰ ਮੋਟਾਪੇ ਦੇ ਨਾਲ ਕੌਨਫੀਡੈਂਸ ਬੰਦਾ ਲੂਜ਼ ਕਰਦਾ ਹੈ, ਹੋਰ ਅਜਿਹੀ ਕਿਹੜੀਆਂ ਗੱਲਾਂ ਨੇ ਜਿਹਦੇ ਕਰਕੇ ਮੋਟਾਪੇ ਨਾਲ ਲੋਕ ਪਰੇਸ਼ਾਨ ਹੋ ਜਾਂਦੇ ਆ?
ਦੇਖੋ, ਮੋਟਾਪੇ ਨਾਲ ਕੌਨਫੀਡੈਂਸ ਤਾਂ ਜਿਹੜਾ ਹੈਗਾ ਉਹ ਲੂਜ਼ ਹੁੰਦਾ ਹੀ ਹੁੰਦਾ, ਠੀਕ ਹੈ ਜੀ। ਔਰ ਆਪਣੇ ਆਪ ਨੂੰ ਹੀ ਚੰਗਾ ਨਹੀਂ ਲੱਗਦਾ ਹੈਗਾ, ਬਹੁਤ ਹੱਦ ਤੱਕ ਬੰਦਾ ਮਤਲਬ ਦੂਸਰਿਆਂ ਦੇ ਸਾਹਮਣੇ ਆਉਣ ਤੋਂ ਹਿਚਕਚਾਉਂਦਾ ਆ, ਹਾਂ, ਇਨਫੀਰੀਅਰ ਫੀਲ ਕਰਦਾ।
ਇਨਫੀਰੀਅਰ ਦਾ ਫੀਲ ਕਰਦਾ।
ਜਿੱਦਾਂ ਬੱਚਿਆਂ ਦੇ ਵਿੱਚ ਵੀ ਇਹ ਦਿੱਕਤ ਬਹੁਤ ਜ਼ਿਆਦਾ ਆ ਰਹੀ ਹੈ ਓਬੀਸਿਟੀ ਦੀ, ਹੈ ਨਾ। ਬੱਚਿਆਂ ਦੇ ਵਿੱਚ ਆਪਾਂ ਦੇਖਦੇ ਹਾਂ ਕਈ ਕੇਸ ਸੁਸਾਈਡ ਦੇ ਵੀ ਆਉਂਦੇ ਆ, ਹਨਾ, ਕਿ ਓਬੀਸਿਟੀ ਦੇ ਕਾਰਨ ਉਹਨਾਂ ਨੇ ਸੁਸਾਈਡ ਕਰ ਲਿਆ। ਇੱਦਾਂ ਦੀਆਂ ਪ੍ਰੋਬਲਮਸ ਨੇ ਜਿਹੜੀਆਂ ਉਹ ਬਹੁਤ ਜ਼ਿਆਦਾ ਫੇਸ ਕਰਨੀਆਂ ਪੈਂਦੀਆਂ ਨੇ। ਬੰਦਾ ਕਿਤੇ ਵਿਆਹ ਸ਼ਾਦੀ 'ਚ ਜਾਂਦਾ ਹੈ, ਕਿਤੇ ਵੈਸੇ ਆਪਾਂ ਕਿਤੇ ਜਾਂਦੇ ਹਾਂ, ਕੋਈ ਆਪਣੇ ਬਿਜ਼ਨਸ ਓਕੇਜ਼ਨ 'ਤੇ ਜਾਂਦੇ ਹੈਗੇ, ਤਾਂ ਉੱਥੇ ਜਾ ਕੇ ਇਹ ਚੀਜ਼ਾਂ ਫੇਸ ਕਰਨੀਆਂ ਥੋੜ੍ਹੀਆਂ ਮੁਸ਼ਕਿਲ ਹੋ ਜਾਂਦੀਆਂ। ਨਾ ਤਾਂ ਆਪਣਾ ਪਹਿਨਣ ਦਾ ਤਰੀਕਾ ਸਹੀ ਰਹਿੰਦਾ ਉਸ ਟਾਈਮ ਜਦੋਂ ਆਪਾਂ ਓਬੀਸਿਟੀ ਦੇ ਸ਼ਿਕਾਰ ਆ, ਠੀਕ ਹੈ ਜੀ, ਨਾ ਹੀ ਫਿਰ ਆਪਾਂ ਨੂੰ ਆਪਣੇ ਆਪ ਨੂੰ ਕੈਰੀ ਕਰਨ ਦਾ ਪਤਾ ਲੱਗਦਾ ਵੀ ਆਪਾਂ ਕਿੱਦਾਂ ਆਪਣੇ ਆਪ ਨੂੰ ਕੈਰੀ ਕਰਕੇ ਚੱਲੀਏ। ਸੋ ਇਹ ਜਿਹੜੀਆਂ ਚੀਜ਼ਾਂ ਨੇ ਜਦੋਂ ਆਪਾਂ ਫੇਸ ਕਰਦੇ ਹਾਂ ਤਾਂ ਓਬਵੀਅਸ ਆ ਵੀ ਆਪਣਾ ਕੌਨਫੀਡੈਂਸ ਆ ਜਿਹੜਾ ਉਹ ਲੂਜ਼ ਹੋਣਾ ਹੀ ਹੋਣਾ।
ਤੇ ਪ੍ਰੀਤ ਜੀ, ਈਵਨ ਕਈਆਂ ਦੇ ਜੇ ਰਿਸ਼ਤੇ ਵਗੈਰਾ ਹੁੰਦੇ ਨੇ, ਵਿਆਹ ਹੁੰਦੇ ਨੇ, ਉਹਨਾਂ 'ਚ ਵੀ ਕਾਫੀ ਇਸ਼ੂ ਆ ਜਾਂਦੇ ਨੇ ਮੁੰਡੇ ਕੁੜੀਆਂ ਦੇ ਮੋਟਾਪੇ ਨੂੰ ਲੈ ਕੇ।
ਆਉਂਦੇ ਆ ਜੀ, ਸਾਡੇ ਕੋਲ ਇੱਦਾਂ ਦੇ ਕੇਸ ਵੀ ਬਹੁਤ ਆਉਂਦੇ ਆ ਕਿ ਜਿਹੜੇ ਬੱਚਿਆਂ ਦੇ ਮਤਲਬ ਵਿਆਹ ਨਹੀਂ ਹੁੰਦੇ, ਖਾਸ ਕਰ ਲੇਡੀਜ਼ ਦੇ ਵਿੱਚ, ਕੁੜੀਆਂ ਦੇ ਵਿੱਚ ਵੀ ਇਹ ਦਿੱਕਤ ਆਉਂਦੀ ਆ ਔਰ ਮੁੰਡਿਆਂ ਦੇ ਵਿੱਚ ਵੀ ਇਹ ਦਿੱਕਤ ਆਉਂਦੀ ਹੈ, ਕਿਉਂਕਿ ਹਰ ਕਿਸੇ ਨੂੰ ਹੁੰਦਾ ਆ ਕਿ ਸਾਡਾ ਪਾਰਟਨਰ ਹੈ ਜਿਹੜਾ ਉਹ ਸਮਾਰਟ ਹੋਵੇ, ਹੈਂਡਸਮ ਹੋਵੇ, ਹੈ ਨਾ, ਜਾਂ ਕੁੜੀਆਂ ਦੇ ਵਿੱਚ ਮਤਲਬ ਗੁੱਡ ਲੁਕਿੰਗ ਹੋਣ ਕੁੜੀਆਂ ਵੀ, ਹੈ ਨਾ। ਮੁੰਡਿਆਂ ਨੂੰ ਵੀ ਇਹ ਹੁੰਦਾ, ਕੁੜੀਆਂ ਨੂੰ ਵੀ ਇਹ ਹੁੰਦਾ ਵਾ, ਤਾਂ ਹਰ ਕੋਈ ਆਪਣਾ ਪਾਰਟਨਰ ਵਧੀਆ ਚਾਹੁੰਦਾ ਆ, ਤਾਂ ਉਹਦੇ ਲਈ ਪਰਸਨੈਲਿਟੀ ਹੋਣਾ ਤਾਂ ਜ਼ਰੂਰੀ ਆ, ਅਤੇ ਪਰਸਨੈਲਿਟੀ ਆ ਜੇ ਆਪਾਂ ਫਿੱਟ ਹਾਂ ਤਾਂ ਹੀ ਆ।
ਬਿਲਕੁਲ ਠੀਕ ਹੈ। ਸੋ ਅਮਨ ਜੀ, ਗੱਲਬਾਤ ਆਪਾਂ ਕਰ ਰਹੇ ਸੀਗੇ ਮੋਟਾਪੇ ਨੂੰ ਲੈ ਕੇ, ਹੁਣ ਇਹਦੇ ਹੱਲ ਕੀ ਕੀ ਨੇ? ਅਜਿਹੇ ਡਾਈਟ ਦੇ ਵਿੱਚ, ਆਪਣੀ ਪਲੈਨਿੰਗ ਵਿੱਚ ਕਿਹੜੇ ਕਿਹੜੇ ਚੇਂਜਸ ਲੋਕ ਲੈ ਕੇ ਆਣ, ਤੁਸੀਂ ਕੀ ਰਿਕਮੈਂਡ ਕਰਦੇ ਹੋ ਤੇ ਕਿਵੇਂ ਰਿਕਮੈਂਡ ਕਰਦੇ ਹੋ?
ਹਾਂਜੀ ਸਰ, ਜਿਹੜਾ ਨਿਊਟ੍ਰੀਸ਼ਨ ਆ ਜੀ, ਉਹ 40% ਸਾਡਾ ਨਿਊਟ੍ਰੀਸ਼ਨ ਹੋਊਗਾ ਤੇ 60% ਸਾਡੀ ਹੋਮ ਡਾਈਟ ਹੋਊਗੀ। ਜਿਹੜੀ ਹੋਮ ਡਾਈਟ ਆ, ਉਹ ਅਸੀਂ ਡੇਲੀ ਦੀ ਡੇਲੀ ਤੁਹਾਨੂੰ ਦੇਵਾਂਗੇ। ਤੁਸੀਂ ਸਾਡੇ ਟੱਚ ਦੇ ਵਿੱਚ ਰਹਿਣਾ, ਤੁਹਾਨੂੰ ਅਸੀਂ ਡੇਲੀ ਗਾਈਡ ਕਰਾਂਗੇ ਵੀ ਕੀ ਤੁਸੀਂ ਨੇ ਖਾਣਾ। ਜਿਹੜਾ ਤੁਹਾਡਾ ਖਾਣਾ ਹੋਊਗਾ, ਤੁਹਾਡੀ ਡਾਈਟ ਹੋਊਗੀ, ਉਹ ਤੁਹਾਡੀ ਹੋਮ ਡਾਈਟ ਹੀ ਹੋਊਗੀ ਤੇ ਤੁਹਾਡੇ ਘਰ ਦੇ ਖਾਣਾ ਹੋਊਗਾ। ਤੁਸੀਂ ਕੁਛ ਵੀ ਬਾਹਰੋਂ ਨਹੀਂ ਲੈ ਕੇ ਆਉਣਾ, ਤੁਹਾਡੀ ਘਰ ਦੀ ਰਸੋਈ ਦੇ ਵਿੱਚੋਂ ਹੀ ਹੋਊਗਾ। ਕਈ ਲੋਕ ਡਰ ਜਾਂਦੇ ਨੇ ਕਿ ਵੀ ਸਾਨੂੰ ਡਾਈਟ ਦੇਣਗੇ, ਪਤਾ ਨਹੀਂ ਡਾਈਟ ਦੇ ਵਿੱਚ ਕੀ ਚੀਜ਼ ਐਡ ਕਰ ਦੇਣਗੇ ਇਹ, ਪਰ ਨਹੀਂ, ਉਹ ਸਿਰਫ ਤੁਹਾਡੀ ਘਰ ਦੀ ਹੀ ਰਸੋਈ ਦੇ ਵਿੱਚੋਂ ਹੋਊਗਾ। ਤੇ 40% ਸਾਡਾ ਨਿਊਟ੍ਰੀਸ਼ਨ, 60% ਸਾਡੀ ਹੋਮ ਡਾਈਟ ਹੋਊਗੀ ਜੀ। ਇਹਦੇ ਅਕੋਰਡਿੰਗ ਹੀ ਤੁਹਾਨੂੰ ਸਾਰਾ weight loss ਦਾ ਪ੍ਰੋਸੈਸ ਦਿੱਤਾ ਜਾਊਗਾ ਜੀ। ਤੇ
ਅਮਨ ਜੀ, ਤੁਸੀਂ 60% ਵਾਲੀ ਗੱਲ ਕਹੀ ਹੈ ਵੀ ਘਰ ਦਾ ਤੁਹਾਡਾ ਖਾਣਾ ਹੋਊਗਾ, ਇਹ ਤੇ ਗੱਲ ਸਮਝ ਆ ਗਈ। 40% ਜਿਹੜਾ ਤੁਸੀਂ ਸਪਲੀਮੈਂਟ ਦੋਗੇ, ਉਹ 40% ਕੋਈ ਕੈਮੀਕਲ ਤਾਂ ਨਹੀਂ ਹੋਊਗਾ, ਆਰਗੈਨਿਕ ਹੋਊਗਾ, ਕਿੰਨਾ ਕੁ ਪਿਓਰ ਹੋਊਗਾ, ਉਹਦੇ ਸਾਈਡ ਇਫੈਕਟ ਤਾਂ ਨਹੀਂ ਹੋਊਗਾ? ਸਾਡੇ ਦਰਸ਼ਕਾਂ ਦੇ ਦਿਲ 'ਚ ਸਵਾਲ ਹੈ ਇਹ।
ਹਾਂਜੀ ਸਰ, ਜਿਹੜਾ ਸਾਡਾ ਨਿਊਟ੍ਰੀਸ਼ਨ ਆ, ਉਹ ਵੈਜੀਟੇਬਲ ਤੇ ਫਰੂਟਸ ਤੋਂ ਬਣਿਆ ਹੋਇਆ ਜੀ। ਗ੍ਰੀਨ ਹੋਲ ਮਾਰਕ ਆ ਜੀ ਉਹ ਸਾਡਾ ਜੀ, ਤਿੰਨ ਜਗ੍ਹਾ ਤੋਂ ਮਾਨਤਾ ਪ੍ਰਾਪਤ ਆ। ਬਾਕੀ ਕਈ ਲੋਕ ਇਹ ਸੋਚਣਗੇ ਵੀ ਸ਼ਾਇਦ ਇਹ ਹਰਬਲ ਦਾ ਪ੍ਰੋਡਕਟ ਤਾਂ ਨਹੀਂ ਗਾ, ਵੀ ਨਿਊਟ੍ਰੀਸ਼ਨ ਨਿਊਟ੍ਰੀਸ਼ਨ ਕਰ ਰਹੇ ਨੇ। ਨਹੀਂ, ਇਹ ਹਰਬਲ ਦਾ ਪ੍ਰੋਡਕਟ ਨਹੀਂ ਹੈਗਾ ਜੀ, ਸਾਡਾ ਆਪਣਾ ਤਿਆਰ ਕਰਵਾਇਆ ਹੋਇਆ ਪ੍ਰੋਡਕਟ ਹੈ।
ਬਿਲਕੁਲ ਠੀਕ ਹੈ। ਸੋ ਦਰਸ਼ਕੋ, ਤੁਸੀਂ ਵੀ ਉਡੀਕ ਕਿਸ ਗੱਲ ਦੀ ਕਰ ਰਹੇ ਹੋ, ਕਿਉਂ ਵੇਟ ਕਰ ਰਹੇ ਹੋ? ਇੱਕ ਸੋਹਣੀ ਜੀ ਸੁਨੱਖੀ ਜ਼ਿੰਦਗੀ ਹੈ, ਸੁਨਹਿਰੀ ਜ਼ਿੰਦਗੀ ਹੈ, ਤੇ ਕਿਉਂ ਮੋਟਾਪੇ ਦਾ ਸ਼ਿਕਾਰ ਹੋਏ ਹੋਏ ਹੋ? ਕਿਉਂ ਆਪਣੇ ਸੁਨਹਿਰੇ ਭਵਿੱਖ ਦੇ ਇਸ ਸਾਲਾਂ ਨੂੰ ਵਿਅਰਥ ਖਰਾਬ ਕਰ ਰਹੇ ਹੋ? ਇਹਨਾਂ ਨੂੰ ਵਰਥ ਕਰੋ, ਵਿਅਰਥ ਨਾ ਕਰੋ। ਜੇਕਰ ਤੁਹਾਡੀ ਉਮਰ ਕੁਝ ਵੀ ਹੈ, ਛੋਟੇ ਹੋ, ਨੌਜਵਾਨ ਹੋ ਜਾਂ ਬਜ਼ੁਰਗ ਅਵਸਥਾ ਜਾ ਰਹੇ ਹੋ, ਲੇਕਿਨ ਮੋਟਾਪੇ ਦਾ ਸ਼ਿਕਾਰ ਹੋ ਤੇ ਜ਼ਿੰਦਗੀ ਸੋਹਣੇ ਤਰੀਕੇ ਨਾਲ ਜੀ ਨਹੀਂ ਪਾ ਰਹੇ ਹੋ, ਤਾਂ ਹੇਠ ਲਿਖੇ ਨੰਬਰ ਤੇ ਸੰਪਰਕ ਕਰ ਲਓ, ਕੰਟੈਕਟ ਕਰ ਲਓ। ਪ੍ਰੀਤ ਜੀ, ਅਮਨ ਜੀ ਮੌਜੂਦ ਨੇ, ਤੁਹਾਨੂੰ ਹਰ ਤਰ੍ਹਾਂ ਦੀ ਗਾਈਡੈਂਸ ਦੇਣਗੇ।
ਕਿਹੜੀ ਖੁਰਾਕ ਕਿਵੇਂ ਲੈਣੀ ਹੈ। ਘਰ ਦੀ ਖੁਰਾਕ 60% ਹੈ, 40% ਸਪਲੀਮੈਂਟਸ ਨੇ ਤੇ ਬੜੇ ਹੀ ਪਿਓਰ ਆਰਗੈਨਿਕ ਵੇ ਵਾਲੇ ਸਪਲੀਮੈਂਟਸ ਨੇ। ਤੇ ਇਹਨਾਂ ਦਾ ਗ੍ਰਹਿਣ ਕਰਕੇ, ਇਹਨਾਂ ਨੂੰ ਲੈ ਕੇ, ਇਹਨਾਂ ਨੂੰ ਛਕ ਕੇ, ਜੇ ਆਪਾਂ ਪੰਜਾਬੀ 'ਚ ਕਹੀਏ ਤਾਂ ਕਿਉਂ ਨਾ ਆਪਣੀ ਜ਼ਿੰਦਗੀ ਨੂੰ ਬਿਹਤਰ ਬਣਾਓ ਤੇ ਕਿਉਂ ਨਾ ਫਿਰ ਉਸ ਤੋਂ ਬਾਅਦ ਪ੍ਰਮਾਤਮਾ ਦੇ ਗੁਣ ਗਾਓ। ਧੰਨਵਾਦ।